ਦੀਪਕ ਜੀ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਕੀ ਹੁਣ ਪ੍ਰਵਾਸੀ ਮਜ਼ਦੂਰ ਵਾਪਸ ਚਲੇ ਜਾਣਗੇ? ਕੀ ਚੱਲ ਰਿਹਾ ਜੀ?
ਵੈਸੇ ਤਾਂ ਵਿਜੇ ਜੀ, ਇਹ ਮਾਮਲਾ ਕਈ ਵਾਰ ਚਰਚਾ ਚ ਆਉਂਦਾ ਹੈ, ਕਈ ਵਾਰ ਇਸ ਮੁੱਦੇ ਤੇ ਗੱਲ ਉੱਠਦੀ ਰਹਿੰਦੀ ਹੈ ਕਿ ਦੇਖੋ ਜੀ, ਇਹ ਪੰਜਾਬ ਦਾ ਸੱਭਿਆਚਾਰ ਵਿਗਾੜ ਰਹੇ ਨੇ, ਇਹ ਪੰਜਾਬ ਦੀ ਆਬੋ ਹਵਾ ਖਰਾਬ ਕਰ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਜੀ, ਕੱਲ੍ਹ ਨੂੰ ਪੰਜਾਬ ਤੋਂ ਐਮ ਐਲ ਏ ਬਣ ਜਾਣਾ ਜੀ ਇਹਨਾਂ ਨੇ, ਐਮ ਪੀ ਬਣ ਜਾਣਾ ਜੀ, ਇਹ ਪੰਜਾਬ ਦੇ ਸਰਪੰਚ ਬਣ ਗਏ ਜੀ, ਹੁਣ ਤਾਂ ਐਮ ਸੀ ਵੀ ਬਣ ਗਏ ਜੀ।
ਹੂੰ
ਸੋ ਇਸ ਮੁੱਦਿਆਂ ਤੇ ਕਈ ਵਾਰ, ਜਾਂ ਪੰਜਾਬ 'ਚ ਅਪਰਾਧਿਕ ਘਟਨਾਵਾਂ 'ਚ ਇਹ ਹੈ ਜੀ, ਇਸ ਮੁੱਦਿਆਂ ਤੇ ਆਵਾਜ਼ ਉੱਠਦੀ ਹੈ। ਰਾਜਨੀਤਿਕ ਤੌਰ ਤੇ ਵੀ ਕਈ ਵਾਰ ਕੋਈ ਕਹਿੰਦਾ, ਕੋਈ ਸਮਾਜਿਕ ਸੰਗਠਨ ਵੀ ਕਹਿ ਦਿੰਦਾ।
ਜੀ।
ਦੂਸਰੇ ਪਾਸੇ ਕੁਝ ਧਿਰਾਂ ਇਹਦਾ ਜਵਾਬ ਇਸ ਗੱਲ ਤੋਂ ਦਿੰਦੀਆਂ ਨੇ ਕਿ ਜੇ ਤੁਸੀਂ ਇੱਥੇ ਕੋਈ ਵਾਧ ਘਾਟ ਕਰੋਗੇ ਤਾਂ ਪੰਜਾਬ ਦੇ ਹੋਰਨਾਂ ਸੂਬਿਆਂ 'ਚ, ਭਾਰਤ ਦੇ ਹੋਰਨਾਂ ਸੂਬਿਆਂ 'ਚ ਜਿਹੜੇ ਪੰਜਾਬੀ ਬੈਠੇ ਨੇ ਉਹਨਾਂ ਲਈ ਮੁਸ਼ਕਲਾਂ ਖੜੀਆਂ ਹੋ ਜਾਣਗੀਆਂ, ਉਹ ਉੱਥੋਂ ਉਹਨਾਂ ਨੂੰ ਤੋਰਨ ਲੱਗ ਜਾਣਗੇ।
ਹੂੰ
ਕਈ ਇਸ ਦੀ ਕਾਟ ਇਸ ਗੱਲੋਂ ਦਿੰਦੇ ਨੇ ਕਿ ਤੁਸੀਂ ਜੇ ਵਿਦੇਸ਼ 'ਚ ਜਾ ਕੇ ਕੋਈ ਅਹੁਦੇ ਮਾਣ ਸਕਦੇ ਹੋ, ਉੱਥੇ ਤੁਸੀਂ ਕੋਈ ਐਮ ਐਲ ਏ ਮੰਤਰੀ ਤੱਕ ਬਣ ਸਕਦੇ ਹੋ, ਇਹ ਤਾਂ ਫਿਰ ਆਪਣੇ ਮੁਲਕ ਦੇ ਨੇ।
ਹੂੰ
ਪਰ ਇਹ ਸਾਰੀਆਂ ਚਰਚਾਵਾਂ ਦੇ ਦਰਮਿਆਨ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੇ ਮੋਹਾਲੀ ਖੇਤਰ ਦੇ ਦੋ ਪਿੰਡਾਂ ਨੇ ਵੱਡੇ ਫੈਸਲੇ ਲਏ।
ਅੱਛਾ ਜੀ।
ਇੱਕ ਪਿੰਡ ਨੇ ਫੈਸਲਾ ਲਿਆ ਕਿ ਵੀ ਅਸੀਂ ਆਪਣੇ ਪਿੰਡ ਚੋਂ ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢਣ ਦਾ ਫਰਮਾਨ ਸੁਣਾਉਂਦੇ ਹਾਂ, ਅਸੀਂ ਮਤਾ ਪਾ ਲਿਆ ਕਿ ਸਾਡਾ ਪਿੰਡ ਛੱਡ ਦੇਣੇ ਸਾਰੇ।
ਹੂੰ
ਦੂਸਰਾ ਪਿੰਡ ਕਹਿੰਦਾ ਵੀ ਜੇ ਰਹਿਣਾ ਪਿੰਡ 'ਚ ਤਾਂ ਨਿਯਮ ਨੇ ਗਿਆਰਾਂ, ਇਹਦਾ ਪਾਲਣ ਕਰੋਗੇ ਤਾਂ ਠੀਕ ਆ, ਨਹੀਂ ਆਪਣਾ ਬੋਰੀ ਬਿਸਤਰਾ ਬੰਨ੍ਹ ਲਓ।
ਹੂੰ
ਹੁਣ ਇਹ ਦੋ ਪਿੰਡਾਂ ਦੇ ਫੈਸਲਿਆਂ ਨੇ ਪੂਰੇ ਪੰਜਾਬ 'ਚ ਚਰਚਾ ਛੇੜ ਦਿੱਤੀ ਹੈ ਕਿ ਕੀ ਇਹ ਸ਼ੁਰੂਆਤ ਹੋ ਗਈ ਹੈ।
ਹੂੰ
ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਨੇ ਜੀ ਮੁੱਦੋ ਸੰਗਤੀਆਂ ਤੇ ਜੰਡਪੁਰ।
ਹੂੰ
ਜੇਕਰ ਮੈਂ ਜੰਡਪੁਰ ਦੀ ਗੱਲ ਕਰਾਂ, ਜੰਡਪੁਰ ਦੇ ਵਿੱਚ ਨੌਜਵਾਨ ਸਭਾ ਬਣਦੀ ਆ।
ਜੀ।
ਨੌਜਵਾਨ ਸਭਾ ਦੇ ਵਿੱਚ ਪਿੰਡ ਦੇ ਹਰ ਘਰ ਤੋਂ ਇੱਕ ਵਿਅਕਤੀ ਨੂੰ ਲਿਆ ਜਾਂਦਾ,
ਹੂੰ ਹੂੰ
ਇਹਦਾ ਮਤਲਬ ਪੂਰਾ ਪਿੰਡ ਉਹਦੇ ਵਿੱਚ ਸਿੱਧੇ ਰੂਪ 'ਚ ਸ਼ਾਮਲ ਹੈ।
ਹੂੰ
ਤੇ ਉਹ ਲਗਭਗ ਗਿਆਰਾਂ ਫੈਸਲੇ ਲੈਂਦੇ ਆ, ਜਿਹਦੇ ਵਿੱਚ ਅਹਿਮ ਤੌਰ ਤੇ ਜਿਹੜਾ ਹੈਗਾ ਕਿ ਬੀੜੀ ਸਿਗਰਟ ਨਹੀਂ ਪੀਣਗੇ ਪਿੰਡ ਦੇ ਵਿੱਚ, ਗੁਟਕਾ ਨਹੀਂ ਖਾਣਗੇ ਪਿੰਡ ਦੇ ਵਿੱਚ, ਹੈ ਨਾ, ਤੇ ਮਤਲਬ ਚੱਜ ਦੇ ਕੱਪੜਿਆਂ 'ਚ ਰਹਿਣਗੇ, ਕੂੜਾ ਕਰਕਟ ਨਹੀਂ ਕੀ ਥਾਵਾਂ ਜਿੱਤਣਗੇ ਸਿੱਟਣਗੇ ਤੇ ਵੈਰੀਫਿਕੇਸ਼ਨ ਹੋਏਗੀ ਇਹਨਾਂ ਦੀ।
ਹੂੰ ਹੂੰ
ਸੋ ਰਾਤ ਨੂੰ ਨੌ ਵਜੇ ਤੋਂ ਬਾਅਦ ਇਹ ਪਿੰਡ 'ਚ ਘੁੰਮ ਨਹੀਂ ਸਕਣਗੇ, ਬਾਹਰ ਨਹੀਂ ਨਿਕਲ ਸਕਣਗੇ।
ਹੂੰ
ਤੇ ਇੱਕ ਕਮਰਾ ਜੇ ਕਿਰਾਏ ਤੇ ਲਿਆ, ਦੋ ਤੋਂ ਵੱਧ ਬੰਦੇ ਨਹੀਂ ਉੱਥੇ ਰਹਿਣਗੇ।
ਜੀ।
ਸੋ ਇਸ ਤਰ੍ਹਾਂ ਦੇ ਇਹ ਫੈਸਲੇ, ਮਤਲਬ ਜੇ ਪਰਿਵਾਰ ਆ ਫਿਰ ਵੱਖਰੀ ਗੱਲ ਆ, ਜੇ ਤੁਸੀਂ ਕਹਿ ਰਹੇ ਹੋ ਕਿ ਦੋ ਜਣੇ, ਮਤਲਬ ਇੱਕ ਕਮਰਾ ਲੈ ਕੇ ਦਸ ਦਸ ਜਣੇ ਰਹਿੰਦੇ ਆ ਮਜ਼ਦੂਰ ਤਾਂ, ਹੈ ਨਾ।
ਹੂੰ ਹੂੰ ਹੂੰ
ਸੋ ਉਸ ਹਵਾਲੇ ਨਾਲ ਇਹ ਪਿੰਡ ਨੇ ਫੈਸਲਾ ਲਿਆ ਤੇ ਇਹ ਪਿੰਡ ਦੇ ਜਿਹੜੀ ਨੌਜਵਾਨ ਸਭਾ ਸੀ ਉਹ ਕਹਿੰਦੇ ਵੀ ਅਸੀਂ ਪਿੰਡ 'ਚ ਬੋਰਡ ਲਾਤੇ, ਅਸੀਂ ਪਿੰਡ 'ਚ ਤਖਤੀਆਂ ਲਾਤੀਆਂ, ਪੰਦਰਾਂ ਦਿਨ ਅਸੀਂ ਪਿੰਡ 'ਚ ਹਰ ਘਰ ਦੇ ਘਰੇ ਜਾ ਕੇ ਵੀ ਇਹ ਸੂਚਨਾ ਦੇਵਾਂਗੇ।
ਜੀ।
ਵੈਸੇ ਹਰ ਘਰ ਤੋਂ ਇੱਕ ਮੈਂਬਰ ਸਾਡੇ ਨਾਲ ਹੈਗਾ ਹੀ ਹੈਗਾ, ਪਰ ਤਾਂ ਵੀ ਅਸੀਂ ਇਕੱਲੇ ਇਕੱਲੇ ਘਰ ਜਾਵਾਂਗੇ।
ਹੂੰ
ਪੰਦਰਾਂ ਦਿਨਾਂ ਬਾਅਦ ਜੇਕਰ ਇਹ ਘਟਨਾ ਕੋਈ ਵਾਪਰਦੀ ਹੈ ਇਸ ਪਿੰਡ ਦੇ ਵਿੱਚ, ਤਾਂ ਉਸ ਦੇ ਲਈ ਉਹਦਾ ਮਕਾਨ ਮਾਲਕ ਵੀ ਜ਼ਿੰਮੇਵਾਰ ਹੋਏਗਾ ਜਿਨ੍ਹਾਂ ਨੇ ਉਹਨਾਂ ਨੂੰ ਰੱਖਿਆ ਹੋਏਗਾ।
ਹੂੰ ਹੂੰ ਹੂੰ
ਮਤਲਬ ਚਾਹੇ ਉਹ ਬੀੜੀ ਪੀਂਦਾ ਫੜਿਆ ਜਾਵੇ, ਚਾਹੇ ਸਿਗਰਟ ਪੀਂਦਾ ਫੜਿਆ ਜਾਵੇ, ਗੁਟਕਾ ਖਾਂਦਾ ਫੜਿਆ ਜਾਵੇ, ਚਾਹੇ ਕਿਸੇ ਘਟਨਾਕ੍ਰਮ 'ਚ ਹੋਵੇ, ਕੁਛ ਹੋਵੇ, ਉਹਦੇ ਲਈ ਉਹ ਜ਼ਿੰਮੇਵਾਰ ਹੋਵੇਗਾ।
ਹੂੰ ਹੂੰ
ਸੋ ਇਸ ਲਈ ਇਹ ਇਹ ਮੁਹਿੰਮ ਜੰਡਪੁਰ ਨੇ ਸ਼ੁਰੂ ਕੀਤੀ। ਮਤਲਬ ਜਿਹੜੇ ਗਿਆਰਾਂ ਪੁਆਇੰਟ ਬਣਾਏ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਸਿਰਫ ਦੋ ਪੁਆਇੰਟ ਮਤਲਬ ਆਪਣੇ ਭਾਈਚਾਰੇ ਲਈ ਕਹਿ ਲਓ, ਸਮੁੱਚੇ ਪਿੰਡ ਲਈ ਕਹਿ ਲਓ, ਬਾਕੀ ਗਿਆਰਾਂ ਸਿਰਫ ਪ੍ਰਵਾਸੀ, ਨੌ ਸਿਰਫ ਪ੍ਰਵਾਸੀ ਮਜ਼ਦੂਰਾਂ ਲਈ ਸੀ।
ਜੀ।
ਦੋ ਦੇ ਵਿੱਚ ਉਹਨਾਂ ਨੇ ਇੱਕ ਰੱਖਿਆ ਕਿ ਪਿੰਡ ਦਾ ਕੋਈ ਵੀ ਬੱਚਾ ਜਿਹੜਾ ਅਠਾਰਾਂ ਸਾਲ ਤੋਂ ਘੱਟ ਹੈ ਉਹ ਕੋਈ ਵਾਹਨ ਨਹੀਂ ਚਲਾਊਗਾ।
ਹੂੰ ਹੂੰ
ਕਾਗਜ਼ ਪੂਰੇ ਹੋਣ ਤੇ, ਲਾਇਸੈਂਸ ਬਣਨ ਤੇ, ਅਠਾਰਾਂ ਸਾਲ ਦੇ ਹੋਣ ਤੇ ਹੀ ਕੋਈ ਵੀ ਬੱਚਾ ਪਿੰਡ ਵਾਲਾ ਵਾਹਨ ਚਲਾ ਸਕਦਾ, ਨਹੀਂ ਕੋਈ ਵਾਹਨ ਨਹੀਂ ਚਲਾਊਗਾ।
ਹੂੰ
ਦੂਸਰਾ ਫੈਸਲਾ ਲਿਆ ਕਿ ਕਿਸੇ ਦੇ ਜਵਾਕ ਜੱਲਾ ਜੰਮਦਾ, ਕੋਈ ਵਿਆਹ ਸ਼ਾਦੀ ਹੁੰਦੀ ਆ, ਕੋਈ ਖੁਸ਼ੀ ਆਉਂਦੀ ਆ, ਤਾਂ ਥਰਡ ਜੈਂਡਰ ਜਿਹੜੇ ਨੱਚਣ ਆਉਂਦੇ ਨੇ, ਵਧਾਈਆਂ ਲੈਣ ਆਉਂਦੇ ਨੇ, ਉਹਨਾਂ ਨੂੰ ਇੱਕੀ ਸੌ ਤੋਂ ਵੱਧ ਕੋਈ ਘਰ ਵਧਾਈ ਨਹੀਂ ਦੇਊਗਾ ਕਿ ਉਹ ਲੁੱਟ ਬਹੁਤ ਮਚਾਉਂਦੇ ਨੇ, ਧੱਕਾ ਕਰਦੇ ਨੇ।
ਹੂੰ
ਇਹ ਦੋ ਫੈਸਲੇ ਪਿੰਡ ਦੇ ਰੂਪ 'ਚ ਨੇ, ਬਾਕੀ ਸਾਰੇ ਫੈਸਲੇ ਇਸ ਪੱਖੋਂ ਨੇ। ਠੀਕ ਹੈ, ਚੰਗੀ ਗੱਲ ਹੈ ਕਿ ਦੇਖੋ ਬੀੜੀ, ਸਿਗਰਟ, ਗੁਟਕਾ ਅਜਿਹੇ ਮਸਲਿਆਂ ਤੇ ਉੱਤੇ ਪਿੰਡ ਦੇ ਨੌਜਵਾਨ ਜਾਗੇ ਨੇ। ਉਮੀਦ ਕਰਦਾ ਕਿ ਨੌਜਵਾਨ ਇਹ ਤੋਂ ਅੱਗੇ ਵੀ ਥੋੜਾ ਜਿਹਾ ਵੱਧ ਜਾਣ, ਸ਼ਰਾਬ ਤੇ ਵੀ ਆ ਜਾਣ, ਚਿੱਟੇ ਤੇ ਵੀ ਆ ਜਾਣ, ਕੈਪਸੂਲ ਗੋਲੀਆਂ ਤੇ ਵੀ ਆ ਜਾਣ। ਇਹ ਵੀ ਫੈਸਲੇ ਜੇ ਪਿੰਡ ਲੈਣ ਲੱਗ ਜਵੇ ਕਿ ਠੇ ਪਿੰਡ ਦਾ ਕੋਈ ਠੇਕੇ ਤੇ ਨਹੀਂ ਜਾਊਗਾ, ਕੋਈ ਘਰ ਦੀ ਨਹੀਂ ਕੱਢੂਗਾ, ਐ ਕੋਈ ਵਿਆਹ 'ਚ ਪੀ ਕੇ ਖਲਾਰਾ ਨਹੀਂ ਪਾਊਗਾ, ਕੋਈ ਦਹੇਜ ਨਹੀਂ ਲਊਗਾ।
ਹੂੰ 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 ਹੂੰ
ਸੋ ਇੱਥੇ ਤੱਕ ਵੀ ਉਮੀਦ ਕਰਦੇ ਹਾਂ। ਪਰ ਜਿਹੜਾ ਹਵਾਲਾ ਇਸ ਪ੍ਰਵਾਸੀ ਮਜ਼ਦੂਰਾਂ ਦੇ ਹਵਾਲੇ ਨਾਲ ਆਇਆ, ਇਹ ਤੋਂ ਅਗਲਾ ਮੁੱਦਾ ਜਿਹੜਾ ਵੱਡਾ ਮੁੱਦਾ ਬਣ ਗਿਆ, ਉਹ ਹੈ ਮੁੱਦੋ ਸੰਗਤੀਆਂ ਦਾ।
ਜੀ।
ਮੁੱਦੋ ਸੰਗਤੀਆ ਪਿੰਡ ਦੇ ਹਵਾਲੇ ਨਾਲ ਖਬਰ ਆਈ ਕਿ ਪਿੰਡ ਦੇ ਵਿੱਚ ਪੰਚਾਇਤ ਨੇ ਮਤਾ ਪਾਤਾ ਜੀ ਕਿ ਪਿੰਡ ਦੇ ਵਿੱਚ ਕੋਈ ਵੀ ਪ੍ਰਵਾਸੀ ਮਜ਼ਦੂਰ ਨਹੀਂ ਰਹੂਗਾ।
ਹੂੰ
ਉਹ ਕਹਿੰਦੇ ਅਸੀਂ ਅੱਕੇ ਪਏ ਹਾਂ, ਪਿੰਡ 'ਚ ਮਾਹੌਲ ਖਰਾਬ ਕਰ ਰਹੇ ਨੇ, ਇਹ ਬੱਚਿਆਂ ਨੂੰ ਵਿਗਾੜ ਰਹੇ ਨੇ, ਇਹ ਨੰਗੇ ਨੁੰਗੇ ਫਿਰਦੇ ਰਹਿੰਦੇ ਨੇ ਜੀ, ਕੱਪੜੇ ਨਹੀਂ ਚੱਜ ਨਾਲ ਪਾਉਂਦੇ, ਨਹਾਉਂਦੇ ਧੋਂਦੇ ਨਹੀਂ ਜੀ, ਇੱਥੋਂ ਤੱਕ ਕਿ ਕ੍ਰਾਈਮ ਵੱਧ ਗਿਆ ਸਾਡੇ ਪਿੰਡ 'ਚ। ਅਸਲ 'ਚ ਜਦੋਂ ਅਸੀਂ ਇੱਥੋਂ ਬੈਠ ਕੇ, ਮੇਰੇ ਸਰੋਤੇ ਜਾਂ ਦਰਸ਼ਕ ਜਿਹੜੇ ਦੇਖ ਸੁਣ ਰਹੇ ਨੇ ਆਪਾਂ ਨੂੰ, ਉਹ ਜਦੋਂ ਇੱਥੋਂ ਬੈਠ ਕੇ ਦੇਖਦੇ ਉਹਨਾਂ ਦੀ ਨਜ਼ਰ 'ਚ ਉਹੀ ਪੰਜਾਬ ਦੇ ਪਿੰਡ ਨੇ ਜਿਹੜੇ ਅੱਜ ਤੋਂ ਦਸ ਸਾਲ, ਵੀਹ ਸਾਲ, ਪੰਜਾਹ ਸਾਲ ਪਹਿਲਾਂ ਸੀ ਨਾ, ਉਹੀ ਵਸੇ ਹੋਏ ਨੇ ਜਿਸ ਰੂਪ 'ਚ।
ਹੂੰ ਜੀ,
ਪਰ ਖਾਸ ਕਰਕੇ ਚੰਡੀਗੜ੍ਹ, ਟਰਾਈ ਸਿਟੀ ਜਾਂ ਲੁਧਿਆਣੇ, ਇਹਨਾਂ ਦੇ ਖੇਤਰਾਂ ਦੇ ਜਿਹੜੇ ਪਿੰਡ ਨੇ, ਹੁਣ ਪਿੰਡ ਨਹੀਂ ਰਹਿ ਗਏ, ਉਹ ਬਸਤੀਆਂ ਬਣ ਗਏ ਸੋ ਇਸ ਲਈ ਵੱਡੀ ਤਾਦਾਦ 'ਚ ਉੱਥੇ ਬਾਹਰੋਂ ਮਜ਼ਦੂਰ ਆ ਕੇ ਵਸੇ ਤਾਂ ਉਹ ਉਹੇ ਜਿਹਾ ਰੂਪ ਰੰਗ ਲੈ ਗਏ।
ਜੀ। ਹੂੰ
ਹੁਣ ਇਹ ਅੱਕੇ ਹੋਏ ਪਿੰਡ ਵਾਸੀਆਂ ਨੇ ਉਸ ਨੂੰ ਮੁੜ ਕੇ ਪੰਜਾਬ ਦਾ ਪਿੰਡ ਬਣਾਉਣ ਦੇ ਹਵਾਲੇ ਨਾਲ ਕਿ ਇਹਨਾਂ ਨਾਲ ਕ੍ਰਾਈਮ ਵੱਧ ਗਿਆ, ਘਟਨਾ ਵੱਧ ਗਈਆਂ, ਲੋਕ ਪੈਸੇ ਦੇ ਲਾਲਚ 'ਚ ਕੁਝ ਵੀ ਕਰਦੇ, ਅਸੀਂ ਇਹ ਫੈਸਲਾ ਲੈ ਲਿਆ।
ਹੂੰ
ਹੁਣ ਜਦੋਂ ਇਹ ਫੈਸਲਾ ਹੋ ਗਿਆ, ਪੰਚਾਇਤ ਦਾ ਮਤਾ ਆਉਣ ਦੀ ਖਬਰ ਆ ਗਈ ਤੇ ਖਬਰ ਮੀਡੀਆ 'ਚ ਆ ਗਈ।
ਹੂੰ
ਮੀਡੀਆ 'ਚ ਆਉਣ ਤੋਂ ਬਾਅਦ ਮੁੱਦਾ ਪੁਲਿਸ ਦੇ ਧਿਆਨ ਤੱਕ ਵੀ ਗਿਆ, ਜਿਨ੍ਹਾਂ ਨੂੰ ਕੱਢਣ ਦੀ ਕੋਸ਼ਿਸ਼ ਕਰੋਗੇ ਅਗਲੇ ਕੋਈ ਦਸ ਸਾਲਾਂ ਤੋਂ ਰਹਿ ਰਿਹਾ, ਕੋਈ ਵੀਹ ਸਾਲਾਂ ਤੋਂ ਰਹਿ ਰਿਹਾ, ਕੋਈ ਦੋ ਸਾਲਾਂ ਤੋਂ ਰਹਿ ਰਿਹਾ, ਉਹ ਥਾਣੇ ਤੱਕ ਮਾਮਲਾ ਚਲਾ ਗਿਆ, ਡੀਐਸਪੀ ਦੇ ਧਿਆਨ 'ਚ ਆ ਗਿਆ, ਮਾਮਲਾ ਹੁਣ ਹਾਈ ਕੋਰਟ ਪਹੁੰਚ ਗਿਆ।
ਜੀ। ਹੂੰ ਹੂੰ
ਇਹ ਸਭ ਦੇ ਦਰਮਿਆਨ ਅਗਲੇ ਕਹਿੰਦੇ ਵੀ ਮਤਾ ਪੰਚਾਇਤ ਕਿਵੇਂ ਪਾ ਸਕਦੀ ਹੈ, ਪੰਚਾਇਤਾਂ ਤਾਂ ਭੰਗ ਹੋਈਆਂ ਨੇ,
ਜੀ ਜੀ
ਪੰਚਾਇਤ ਦੀ ਤਾਂ ਹੋਂਦ ਨਹੀਂ ਕੀ ਕੋਈ, ਫਿਰ ਇਹ ਮਤਾ ਕਿਵੇਂ ਪੈ ਗਿਆ?
ਹੂੰ
ਸੋ ਇਸ ਨੂੰ ਲੈ ਕੇ ਹੁਣ ਹਾਈ ਕੋਰਟ 'ਚ ਮਾਮਲਾ ਚਲਾ ਗਿਆ। ਪਰ ਇਹ ਮੁੱਦਾ ਹਾਈ ਕੋਰਟ 'ਚ ਟਿਕਦਾ ਨਹੀਂ ਟਿਕਦਾ, ਇਹ ਵੱਖਰਾ ਸਵਾਲ ਹੈ, ਹੈ ਨਾ। ਜੰਡਪੁਰ ਤੋਂ ਲੈ ਕੇ ਮੁੱਦਾ ਸੰਗਤੀਆ ਪਿੰਡ, ਮੁੱਦੋ ਸੰਗਤੀਆ ਪਿੰਡ ਦੇ ਵੱਲੋਂ ਜਿਹੜੇ ਫੈਸਲੇ ਦੀਆਂ ਚਰਚਾਵਾਂ ਆਈਆਂ ਨੇ, ਇਹ ਮੀਡੀਆ 'ਚ ਆਉਣ ਤੋਂ ਬਾਅਦ ਪੂਰੇ ਪੰਜਾਬ 'ਚ ਇਹਦੀ ਚਰਚਾ ਤੁਰ ਪਈ ਹੈ ਕਿ ਕਿਤੇ ਇਹ ਇਹ ਪਿਰਤ ਹੁਣ, ਕਿਉਂਕਿ ਹਰ ਚੀਜ਼ ਦੀ ਕਦੇ ਸ਼ੁਰੂਆਤ ਹੁੰਦੀ ਆ।
ਹੂੰ
ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਸਿਰਫ ਝੋਨੇ ਦੇ ਦਿਨਾਂ ਦੇ ਵਿੱਚ ਮਤਲਬ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਪਿੰਡਾਂ ਚ ਆਉਂਦੇ ਸੀ ਤਾਂ ਬਕਾਇਦਾ ਉਹ ਸਿਰਫ ਮੋਟਰਾਂ ਤੇ ਹੀ ਰਹਿੰਦੇ ਸੀ, ਹੈ ਨਾ।
ਜੀ,
ਉਹਨੂੰ ਟਰੈਲੀ 'ਚ ਬਿਠਾ ਕੇ ਸਿੱਧਾ ਮੋਟਰ ਤੇ ਲਾਹ ਦਿੱਤਾ ਜਾਂਦਾ ਸੀ, ਚੌਲ ਦੇ ਦਿਓ, ਪਿਆਜ਼ ਦੇ ਦਿਓ, ਉੱਥੇ ਆਪੇ ਬਣਾਉਂਦੇ ਸੀ, ਖਾਂਦੇ ਸੀ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਪਿੰਡਾਂ ਦੀਆਂ ਗਲੀਆਂ 'ਚ ਰੇਡੀਓ ਹੱਥ 'ਚ ਫੜ ਕੇ ਤੁਰਦੇ ਅਸੀਂ ਦੇਖੇ, ਇਕੱਠਾ ਇੱਕ ਲਾਣੇਦਾਰ ਇਹਨਾਂ ਦਾ ਮੂਹਰੇ ਤੁਰਦਾ ਸੀਗਾ ਤੇ ਬਾਕੀ ਦਸ ਜਣੇ ਪਿੱਛੇ ਲਾਈਨ ਬਣਾ ਕੇ ਤੁਰਦੇ ਸੀ, ਹੈ ਨਾ।
ਹੂੰ ਹੂੰ ਹੂੰ
ਫਿਰ ਉਹ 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 ਤੋਂ ਬਾਅਦ ਫਿਰ ਘਰਾਂ 'ਚ ਸੀਰੀ ਸਾਂਝੀ ਰਲਣ ਲੱਗ ਪਏ, ਹੈ ਨਾ।
ਹੂੰ
ਫਿਰ ਅੱਜ ਇਹਨਾਂ ਦਾ ਪੂਰਾ ਕੰਟਰੋਲ ਪੰਜਾਬ ਦੇ ਉਦਯੋਗ ਤੋਂ ਲੈ ਕੇ ਖੇਤੀ ਤੱਕ ਤੇ ਆ ਗਿਆ।
ਹੂੰ
ਜੇ ਅਸੀਂ ਸਪੇਸ ਛੱਡੀ, ਅਸੀਂ ਉਹ ਕੰਮ ਕਾਰ ਛੱਡੇ, ਤੇ ਇਹਨਾਂ ਇਹਨਾਂ ਦੀ ਅੱਜ ਲੋੜ ਬਣ ਗਈ ਤਾਂ ਇਹ ਆਏ।
ਹੂੰ ਹੂੰ ਹੂੰ
ਤੇ ਅੱਜ ਕਿਹੜਾ ਧੰਦਾ ਹੈ ਜਿਹੜਾ ਇਹ ਪੰਜਾਬ 'ਚ ਨਹੀਂ ਕਰਦੇ? ਸੋ ਇਸ ਸਥਿਤੀ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ, ਇਸ ਸਥਿਤੀ 'ਚ ਕੀ ਇਹ ਟਕਰਾਅ ਵਾਲਾ ਫਾਰਮੂਲਾ ਸਹੀ ਰਹੂਗਾ?
ਜੀ।
ਕੀ ਇਸ ਹੱਦ ਤੱਕ ਇਹਨਾਂ ਨੇ ਹਾਲਾਤ ਪੈਦਾ ਕਰਤੇ ਕਿ ਇਹਨਾਂ ਨੂੰ ਕੱਢਣਾ ਹੀ ਪਏਗਾ?
ਹੂੰ
ਕਿੰਨੇ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ, ਉਹਦਾ ਅਸਰ ਫਿਰ ਪੂਰੇ ਮੁਲਕ 'ਚ ਕਿਹੋ ਜਿਹਾ ਜਾ ਸਕਦਾ? ਇੱਥੋਂ ਤਾਂ ਤੁਸੀਂ ਫਰਮਾਨ ਸੁਣਾਇਆ ਨਾ ਸਿਰਫ, ਤੁਸੀਂ ਤਾਂ ਮਤਾ ਪਾਇਆ, ਤੁਸੀਂ ਤਾਂ ਬੋਰਡ ਲਾਏ ਨੇ, ਪਰ ਇਹ ਲੋਕ ਜਾਂ ਇਹਨਾਂ ਦੇ ਸਾਥੀ ਆਪਣੇ ਸੂਬਿਆਂ 'ਚ ਕਿਸ ਹੱਦ ਤੱਕ ਜਾ ਸਕਦੇ ਨੇ, ਇਸ ਗੱਲ ਦਾ ਮੈਨੂੰ ਫਿਕਰ ਹੈ ਕਿ ਉੱਥੇ ਉਹਦਾ ਇਹਦਾ ਅਸਰ ਕਿਤੇ ਦੂਰ ਨਾ ਜਾਵੇ।
ਹੂੰ ਦੀਪਕ
ਬਹੁਤ ਗਹਿਰੀ ਅਸਰ ਹੈ, ਪਰ ਇਹ ਤੁਰ ਪਈ ਆ ਪੰਜਾਬ 'ਚ। ਔਰ ਆਉਂਦੇ ਦਿਨਾਂ 'ਚ ਕੁਝ ਰਾਜਨੀਤਿਕ ਧਿਰਾਂ ਜਿਹੜੀਆਂ ਆਪਣੀਆਂ ਰਾਜਨੀਤੀ ਚਮਕਾਉਣਾ ਚਾਹੁੰਦੀਆਂ ਨੇ, ਕੁਝ ਸੰਗਠਨ ਚਮਕਾਉਣਾ ਆਪਣੇ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ, ਉਹ ਇਸ ਦੇ ਉੱਤੇ ਕੋਈ ਬੜਾ ਫੈਸਲਾ ਲੈਣਗੇ ਤੇ ਇਹਦਾ ਅਸਰ ਫਿਰ ਪੂਰੇ ਭਾਰਤ 'ਚ ਦੇਖਣ ਨੂੰ ਮਿਲ ਸਕਦਾ। ਇਹ ਮੈਨੂੰ ਫਿਕਰ ਲੱਗ ਰਿਹਾ, ਖਬਰ ਤੋਂ ਖਤਰਾ ਮੈਨੂੰ ਡਰ ਲੱਗ ਰਿਹਾ।
ਦੀਪਕ ਜੀ, ਇਹ ਚਾਰ ਪੰਜ ਮਿੰਟ ਦੇ ਵਿੱਚ ਤੁਸੀਂ ਅਜਿਹੇ ਸੈਂਸਿਟਿਵ, ਬਹੁਤ ਸਾਰੇ ਸੰਵੇਦਨਸ਼ੀਲ ਪਹਿਲੂ ਇਸ ਗੱਲ ਨਾਲ ਜੁੜੇ ਹੋਏ ਨੇ, ਕਿਉਂਕਿ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਬੜੀਆਂ ਵਾਜਬ ਨੇ। I think ਆਪਾਂ ਇੱਕ ਦਿਨ ਪਹਿਲਾਂ ਵੀ ਇਹ ਗੱਲ ਕਰ ਰਹੇ ਸੀ, ਮੈਨੂੰ ਸਭ ਤੋਂ ਵੱਧ ਹੈਰਾਨੀ ਇਸ ਮਾਮਲੇ ਤੇ ਜਦੋਂ ਕਦੀ ਇੱਥੇ ਕੈਨੇਡਾ ਦੇ ਵਿੱਚ ਬੈਠੇ ਕਿਤੇ ਕਿਸੇ ਗਰੁੱਪ ਦੇ ਵਿੱਚ ਗੱਲ ਹੋ ਜਾਵੇ ਨਾ, ਜਦੋਂ ਇੱਥੇ ਬੈਠਾ ਵਿਅਕਤੀ ਜਿਹੜਾ ਪਿਛਲੇ ਪੱਚੀ ਤੀਹ ਸਾਲ ਤੋਂ ਰਹਿ ਰਿਹਾ, ਜਿਹੜਾ ਆਮ ਤੌਰ ਤੇ ਕਈ ਵਾਰੀ ਜੇ ਉਹਦੇ ਘਰ ਜਾਓ ਦੱਸਦਾ ਜਦੋਂ ਮੈਂ ਇੱਥੇ ਆਇਆ ਸੀ ਇਸ ਸਟਰੀਟ ਤੇ ਇੱਕ ਵੀ ਪੰਜਾਬੀ ਨਹੀਂ ਸੀ ਰਹਿੰਦਾ, ਤੇ ਹੁਣ ਤੁਸੀਂ ਵੇਖੋ ਆਲੇ ਦੁਆਲੇ ਦੋ ਤਿੰਨ ਚਾਰ ਕਿਲੋਮੀਟਰ ਦੇ ਘੇਰੇ 'ਚ ਪੰਜਾਬੀ ਹੀ ਪੰਜਾਬੀ ਨੇ, ਪੰਜਾਬੀਆਂ ਨੇ ਬੜੀ ਤਰੱਕੀ ਕਰ ਲਈ। ਜਦੋਂ ਅਜਿਹੀ ਗੱਲ ਕਹਿਣ ਵਾਲਾ ਵਿਅਕਤੀ ਫਿਰ ਗੱਲ ਕਹਿੰਦਾ ਯਾਰ ਪੰਜਾਬ ਦੇ ਵਿੱਚ ਹੁਣ ਪ੍ਰਵਾਸੀ ਮਜ਼ਦੂਰਾਂ ਨੇ ਆ ਕੇ ਬਹੁਤ ਜ਼ਿਆਦਾ ਜਿਹੜੀ ਸਥਿਤੀ ਆ ਉੱਥੇ ਦਾ ਮਾਹੌਲ ਵੱਖਰਾ ਕਰ ਦਿੱਤਾ, ਮੈਨੂੰ ਉਹ ਗੱਲ ਕਦੇ ਸਮਝ ਨਹੀਂ ਪੈਂਦੀ, ਕਿਉਂਕਿ ਉਹ ਫਿਰ ਜਿਹੜੇ ਦੋਹਰੇ ਮਾਪਦੰਡ ਨੇ ਉਹ ਸਿੱਧੇ ਤੌਰ ਤੇ ਝਲਕਦੇ ਨੇ। ਜਿਹੜੀ ਤੁਸੀਂ ਇੱਕ ਖਦਸ਼ਾ ਜਤਾਇਆ ਕਿ ਜਿਹੜਾ ਇੱਥੋਂ ਇਹ ਗੱਲ ਸ਼ੁਰੂ ਹੋਈ ਆ ਇਹ ਕਿਤੇ ਅੱਗ ਫੈਲਦੀ ਫੈਲਦੀ ਜ਼ਿਆਦਾ ਵੱਡੇ ਲੈਵਲ ਤੇ ਨਾ ਫੈਲ ਜਾਵੇ। ਬਹੁਤਾ ਜੇ ਅਸੀਂ ਖਬਰਾਂ ਜਿਹੜੇ ਜ਼ਿਆਦਾ ਬਾਰੀਕੀ ਨਾਲ ਜਾਂ ਕਰੀਬ ਜਿਹੜੇ ਨਜ਼ਰ ਰੱਖਦੇ ਨੇ, ਦੀਪਕ ਜੀ, ਯੂਕੇ ਦੇ ਵਿੱਚ ਕੀ ਹੋ ਰਿਹਾ? ਯੂਕੇ ਦੇ ਵਿੱਚ ਜਿਹੜੇ ਪ੍ਰੋਟੈਸਟ ਜਿਸ ਤਰ੍ਹਾਂ ਦੀ ਹਿੰਸਾ ਭੜਕੀ ਹੋਈ ਆ, ਉਹ ਇਮੀਗ੍ਰੈਂਟਸ ਦੇ ਖਿਲਾਫ ਵਾਈਟ ਸੁਪਰੀਮੇਸਿਸਟਸ ਵੱਲੋਂ ਭੜਕਾਈ ਗਈ ਹਿੰਸਾ ਹੀ ਤੇ ਹੈ।
ਹਾਂ ਜੀ, ਬਿਲਕੁਲ ਬਿਲਕੁਲ, ਹਿੰਸਾ ਹੀ ਤਾਂ ਹੈ। ਹਾਂ ਬਿਲਕੁਲ ਬਿਲਕੁਲ, ਨਹੀਂ ਆ ਆ ਚੋਣਾਂ 'ਚ
ਉਹ ਵੀ ਤੇ ਪ੍ਰਵਾਸੀਆਂ ਪ੍ਰਵਾਸੀਆਂ ਦੇ ਖਿਲਾਫ ਹੀ ਜਿਹੜਾ ਸੈਂਟੀਮੈਂਟ ਆ ਉਹੀ ਉੱਥੇ ਉਹ ਨਜ਼ਰ ਆ ਰਿਹਾ ਯੂਕੇ ਦੇ ਵਿੱਚ।
ਬਿਲਕੁਲ, ਅਮਰੀਕਾ ਦੀ ਚੋਣ 'ਚ ਮੁੱਦਾ ਬਣਦਾ ਜਾ ਰਿਹਾ ਹੈਗਾ।
ਯੈਸ, ਬਿਲਕੁਲ।
ਹਾਂ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਨਾ ਕਿ ਰਾਸ਼ਟਰਪਤੀ ਦੀ ਚੋਣ 'ਚ ਉੱਥੇ ਮੁੱਦਾ ਬਣਦਾ ਜਾ ਰਿਹਾ।
ਜੀ।
ਕੈਨੇਡਾ 'ਚ ਦਬੀ ਆਵਾਜ਼ ਦੇ ਵਿੱਚ ਉੱਥੋਂ ਦੇ ਲੋਕਲ ਵਾਸੀ ਕਹੀ ਜਾਂਦੇ ਨੇ ਕਿ ਸਾਡੇ ਹੱਕ ਹਕੂਕ ਖੋਹਣ ਲੱਗ ਗਏ ਤੁਸੀਂ, ਠੀਕ ਹੈ ਨਾ।
ਕੈਨੇਡਾ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸੈਂਟੀਮੈਂਟ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਉਹਨਾਂ ਦੀ ਪੰਜਾਬੀ ਭਾਈਚਾਰੇ ਦੇ ਖਿਲਾਫ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਬੜੀਆਂ ਗੱਲਾਂ ਚੱਲੀਆਂ, ਜਿਨ੍ਹਾਂ ਦੇ ਵਿੱਚੋਂ ਕਈ ਬੇਬੁਨਿਆਦ ਗੱਲਾਂ ਸੀਗੀਆਂ, ਉਹ ਨਫ਼ਰਤ ਫੈਲਾਉਣ ਵਾਲਾ ਜਿਹੜਾ ਜਿਹੜੀ ਪ੍ਰਵਿਰਤੀ ਆ ਉਹ ਕਾਫੀ ਨਜ਼ਰ ਆ ਰਹੀ ਹੈ ਤੇ ਬੜੀ ਕੰਸਰਨਿੰਗ ਹੈ। ਤੇ ਜੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ, ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚੋਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਇਹ ਇਹਦੀ ਨਜ਼ਰਸਾਨੀ ਬਣਦੀ ਆ।
ਦੇਖੋ ਦੇਖੋ ਇੱਕ ਇੱਕ ਤਾਂ ਹੈਗਾ ਕਿ ਤੁਸੀਂ ਫਰਮਾਨ ਸੁਣਾਤਾ ਕਿ ਪਿੰਡ ਖਾਲੀ ਕਰ ਦਿਓ, ਵੀ ਪਹਿਲਾਂ ਪੈਸੇ ਦੇ ਲਾਲਚ 'ਚ, ਕਿਰਾਏ ਦੇ ਲਾਲਚ 'ਚ ਤੁਸੀਂ ਇੱਕ ਕਮਰੇ ਵਾਲੇ ਘਰ ਨੂੰ ਉੱਪਰ ਚਾਰ ਚਾਰ ਛੱਤ ਕੇ ਤੁਸੀਂ ਆਪ ਵਾੜੇ, ਹੈ ਨਾ।
ਜੀ। ਹੂੰ ਹੂੰ ਇਹ ਸਰੀ 'ਚ ਵੀ ਹੋ ਰਿਹਾ ਇੱਥੇ ਐਗਜ਼ੈਕਟਲੀ।
ਫਿਰ ਫਿਰ ਇਹ ਫਿਰ ਇੱਕ ਕਮਰੇ 'ਚ ਜਿੱਥੇ ਹਜ਼ਾਰ ਰੁਪਏ ਨੂੰ ਕਮਰਾ ਚੜ੍ਹਨਾ ਸੀ, ਪੰਜ ਸੌ ਪੰਜ ਸੌ ਨੂੰ ਪਰ ਬੰਦਾ ਰੱਖ ਕੇ ਦਸ ਦਸ ਹਜ਼ਾਰ ਕਮਾ ਰਹੇ ਹੋ ਇੱਕ ਕਮਰੇ ਤੋਂ ਹੀ। ਤੁਸੀਂ ਇਹ ਫਾਰਮੂਲੇ ਅਪਣਾਏ।
ਤੇ ਜਿਹੜੇ ਪਰ ਜਿਹੜੇ ਪਰਿਵਾਰ ਜਿਹੜੇ ਪਰਿਵਾਰ ਨੇ ਕਿਰਾਏ ਤੇ ਲੈਣਾ ਸੀ ਜੀ, ਸੌਰੀ, ਜਿਹੜੇ ਪਰਿਵਾਰ ਨੇ ਉਹ ਥਾਂ ਕਿਰਾਏ ਤੇ ਲੈਣੀ ਸੀ, ਉਹਦੇ ਵਾਸਤੇ ਉਹ ਰਿਹਾਇਸ਼ ਹੋਰ ਮਹਿੰਗੀ ਹੋ ਗਈ, ਕਿਉਂਕਿ ਅਗਲਾ ਦਸ ਹਜ਼ਾਰ ਦੇਣਾ ਅਫੋਰਡ ਨਹੀਂ ਕਰ ਸਕਦਾ।
ਪਰ ਪਰ ਦੂਸਰੇ ਪਾਸੇ ਹਾਂ ਉਹ ਮਹਿੰਗੀ ਹੋ ਗਈ। ਤੁਸੀਂ ਪੀਜੀ ਵਾਲਾ ਫਾਰਮੂਲਾ ਪ੍ਰਵਾਸੀ ਮਜ਼ਦੂਰਾਂ ਨਾਲ ਵੀ ਅਪਣਾ ਲਿਆ।
ਹੂੰ
ਫਿਰ ਦੂਸਰੇ ਪਾਸੇ ਜੰਡਪੁਰ ਵਾਲਾ ਫਾਰਮੂਲਾ, ਮੈਨੂੰ ਨੌਜਵਾਨਾਂ ਦਾ ਇੱਕ ਉਹ ਤਰਕ ਬੜਾ ਕਮਾਲ ਲੱਗਿਆ।
ਹੂੰ
ਉਹ ਨੌਜਵਾਨ ਕਹਿੰਦੇ ਵੀ ਕਿ ਅਸੀਂ ਤਾਂ ਫਾਰਮੂਲਾ ਅਪਣਾਇਆ ਕਿ ਇਸ ਫਾਰਮੂਲੇ ਨਾਲ ਰਹੋ ਜੇ ਪਿੰਡ 'ਚ ਰਹਿਣਾ, ਵੈਰੀਫਿਕੇਸ਼ਨ ਕਰਾ ਕੇ ਆਓ, ਹੈਂ, ਕੱਪੜੇ ਜਿਹੜੇ ਬੰਦਿਆਂ ਵਾਂਗ ਪਾਓ, ਕੂੜਾ ਕਰਕਟ ਫਾਲਤੂ ਨਾ ਸਿੱਟੋ।
ਹੂੰ ਹੂੰ
ਇਹ ਕਹਿੰਦੇ ਕਿ ਜਦੋਂ ਕੋਈ ਸੁਸਾਇਟੀ ਬਣਦੀ ਆ, ਜਦੋਂ ਕੋਈ ਟਾਵਰ ਉਸਰਦੀ ਆ, ਜਦੋਂ ਫਲੈਟ ਵਾਲੀਆਂ ਕੰਪਨੀਆਂ ਇੱਥੇ ਆ ਕੇ ਫਲੈਟ ਬਣਾ ਕੇ ਵੇਚਦੀਆਂ ਨੇ, ਤਾਂ ਉਹ ਵੀ ਤਾਂ ਆਪਣੇ ਨਿਯਮ ਪਾਲਣ ਕਰਦੇ ਨੇ, ਅਸੀਂ ਆਪਣੇ ਪਿੰਡ ਦਾ ਨਿਯਮ ਬਣਾਇਆ।
ਜੀ, ਹੂੰ ਹੂੰ
ਉਹਨਾਂ ਦਾ ਤਰਕ ਬੜਾ ਵਾਜਬ ਹੈ। ਸੋ ਪਰ ਦੋਵਾਂ ਘਟਨਾਵਾਂ ਤੋਂ ਇੱਕ ਤੋਂ ਬਾਅਦ ਇੱਕ ਵਾਪਰਨ ਦੇ ਕਾਰਨ ਇਹ ਪੰਜਾਬ 'ਚ ਹੋਰ ਤਰ੍ਹਾਂ ਚਰਚਾ ਤੁਰ ਪਈ ਹੈ। ਤੇ ਜਿਹਨੂੰ ਮਤਲਬ ਕੁਝ ਜਿਹੜੇ ਛੇਤੀ ਲੀਡਰ ਬਣਨਾ ਚਾਹੁੰਦੇ ਨੇ ਐਮਐਲਏ ਐਮਪੀ, ਉਹਨਾਂ ਨੇ ਕਈਆਂ ਨੇ ਵੀ ਇਹ ਮੁੱਦੇ ਬਣਾਏ ਹੋਏ ਨੇ।
ਹੂੰ ਹੂੰ ਹੂੰ
ਸੋ ਇਸ ਲਈ ਉਹ ਹੁਣ ਇਸ ਨੂੰ ਜ਼ਿਆਦਾ ਹਵਾ ਦੇਣ ਦੀ ਕੋਸ਼ਿਸ਼ ਕਰਨਗੇ ਕਿ ਅਸੀਂ ਪੰਜਾਬ ਬਚਾਉਣਾ ਜੀ, ਇਸ ਲਈ ਇਹਨਾਂ ਨੂੰ ਕੱਢੋ। ਪਰ ਉਹਦੇ ਨਾਲ ਮੈਨੂੰ ਡਰ ਇਹੀ ਹੈ ਕਿ ਜਿਹੜਾ ਪੰਜਾਬੀ ਮੇਰਾ ਹੋਰ ਸੂਬੇ 'ਚ ਬੈਠਾ ਮੇਰਾ ਭਰਾ, ਉਹਦੇ ਲਈ ਕਿਤੇ ਖਤਰਾ ਤਾਂ ਨਹੀਂ ਅਸੀਂ ਪੈਦਾ ਕਰ ਰਹੇ।
ਜੀ, ਹੂੰ ਦੀਪਕ ਜੀ, ਅੱਗੇ ਗੱਲ ਕਰਦੇ ਹਾਂ ਜੀ। ਇਹ ਦੱਸਿਓ, Amritpal Singh ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ ਜਦੋਂ ਚੋਣਾਂ ਹੋਈਆਂ, ਪਰ ਉਸ ਤੋਂ ਬਾਅਦ ਹੁਣ ਗੱਲ ਇਹ ਚੱਲੀ ਸੀ ਵੀ ਉਹਨਾਂ ਦੀ ਸੰਸਦ ਦੀ ਮੈਂਬਰੀ ਵੀ ਖਤਰੇ 'ਚ ਪੈ ਸਕਦੀ ਆ, ਪਰ ਉਹ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਸੰਸਦ ਮੈਂਬਰੀ ਦਾ ਖਤਰਾ ਸੀ ਉਹ ਟਲ ਗਿਆ ਜੀ ਹੁਣ ਪੂਰੀ ਤਰ੍ਹਾਂ?
ਦੇਖੋ, ਇੱਕ ਮਾਮਲਾ ਉਹ ਹੈ ਜਿਹੜਾ ਉਹਨਾਂ ਦੀ ਸੰਸਦੀ ਨੂੰ ਚੈਲੰਜ ਕੀਤਾ ਗਿਆ ਸੀ ਇੱਕ ਆਜ਼ਾਦ ਉਮੀਦਵਾਰ ਵੱਲੋਂ।
ਹੂੰ
ਉਸ ਮਾਮਲੇ 'ਚ ਉਹਦਾ ਦਾਅਵਾ ਸੀਗਾ ਕਿ ਜੀ ਦੇਖੋ ਜਿਨ੍ਹਾਂ ਨੇ ਫੰਡ ਦੀ ਦੁਰਵਰਤੋਂ ਕੀਤੀ ਹੈ ਜੀ, ਜਾਂ ਨਿਯਮ ਨਹੀਂ ਪਾਲਣ ਕੀਤੇ ਜੀ, ਗੁਰੂ ਘਰਾਂ ਤੋਂ ਪ੍ਰਚਾਰ ਕੀਤਾ ਜੀ, ਹੈ ਨਾ, ਉਹ ਉਹ ਆਪਾਂ ਵਿਚਾਰਿਆ ਸੀ।
ਜੀ।
ਪਰ ਜਿਹੜੇ ਮਾਮਲੇ ਦੇ ਵਿੱਚ ਸੰਸਦੀ ਨੂੰ ਖਤਰੇ ਦੇ ਹਵਾਲੇ ਨਾਲ ਇੱਕ ਹੋਰ ਪਟੀਸ਼ਨ ਸੀ, ਉਹ ਪਟੀਸ਼ਨ ਸੀ ਸੰਵਿਧਾਨ ਦੇ ਹਵਾਲੇ ਨਾਲ।
ਹੂੰ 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 ਹੂੰ
ਉਹ ਇੱਕ ਵਿਅਕਤੀ ਨੇ ਪਟੀਸ਼ਨ ਦਾਖਲ ਕੀਤੀ ਸੁਪਰੀਮ ਕੋਰਟ।
ਹੂੰ ਹੂੰ
ਉਹ ਕਹਿੰਦਾ ਬਈ ਕਿ ਅੰਮ੍ਰਿਤਪਾਲ ਸਿੰਘ ਤਾਂ ਕਹਿੰਦਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਹੀ ਨਹੀਂ ਮੰਨਦਾ, ਤੇ ਜੇ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ ਇਹਦਾ ਮਤਲਬ ਭਾਰਤੀ ਨਾਗਰਿਕ ਨਹੀਂ ਹੋ ਸਕਦਾ, ਫਿਰ ਇਹ ਐਮਪੀ ਦੀ ਚੋਣ ਕਿਵੇਂ ਲੜ ਸਕਦਾ, ਇਹਨੂੰ ਐਮਪੀ ਨੂੰ ਮਾਨਤਾ ਕਿਵੇਂ ਦਿੱਤੀ ਜਾ ਸਕਦੀ ਹੈ?
ਜੀ,
ਐਮਪੀ ਦੀ ਚੋਣ ਲਈ ਤਾਂ ਭਾਰਤੀ ਨਾਗਰਿਕ ਹੋਣਾ ਜ਼ਰੂਰੀ ਹੈ।
ਹੂੰ
ਤੇ ਪਤਾ ਨਹੀਂ ਪਟੀਸ਼ਨ ਕਰਤਾ ਇਹ ਭੁੱਲ ਗਿਆ ਕਿ ਉਹਨੇ ਭਾਈ ਭਾਰਤੀ ਸੰਵਿਧਾਨ ਦੀ ਸਹੁੰ ਵੀ ਚੱਕ ਲਈ ਉਹਨੇ ਤਾਂ।
ਜੀ।
ਸੋ ਇਹ ਵੀ ਇਹ ਵੀ ਪੱਖ ਦੂਆ ਇਸੇ ਮਸਲੇ ਦਾ ਹੈਗਾ।
ਜੀ।
ਸੋ ਇਹ ਪਟੀਸ਼ਨ ਜਦੋਂ ਸੁਪਰੀਮ ਕੋਰਟ 'ਚ ਦਾਖਲ ਹੋਈ ਤੇ ਪਟੀਸ਼ਨ ਕਰਤਾ ਨੇ ਇਹ ਵੀ ਕਿਹਾ ਕਿ ਜੀ ਮੈਂ ਖਡੂਰ ਸਾਹਿਬ ਹਲਕੇ ਦਾ ਵਾਸੀ ਨਹੀਂ ਹੈਗਾ, ਮੈਂ ਵੋਟਰ ਨਹੀਂ ਹੈਗਾ ਉਸ ਹਲਕੇ ਦਾ, ਪਰ ਮੇਰੇ ਦਿਲ ਨੂੰ ਬਹੁਤ ਠੇਸ ਪਹੁੰਚੀ ਜਦੋਂ ਮੈਨੂੰ ਪਤਾ ਲੱਗਾ ਕਿ ਜਿਹੜਾ ਬੰਦਾ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ ਜੀ ਉਹ ਵੀ ਚੋਣ ਲੜ ਰਿਹਾ ਤੇ ਉਹ ਐਮਪੀ ਵੀ ਬਣ ਗਿਆ।
ਹੂੰ ਹੂੰ ਹੂੰ
ਤੇ ਮਾਣਯੋਗ ਅਦਾਲਤ ਨੇ ਉਸ ਵਿਅਕਤੀ ਨੂੰ ਪੁੱਛਿਆ ਕਿ ਵੀ ਇਹਦੇ ਨਾਲ ਤੇਰਾ ਕੋਈ ਰਾਜਨੀਤਿਕ ਕੰਸਰਨ ਹੈ?
ਜੀ।
ਤੇ ਉਹਦੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ, ਕਿਉਂਕਿ Amritpal Singh ਹੋਰੀ ਬਈ ਭਾਰਤ ਦੇ ਨਾਗਰਿਕ ਦੇ ਨਾਤੇ, ਇੱਥੇ ਦੇ ਵਸਨੀਕ ਦੇ ਨਾਤੇ, ਉਹਦਾ ਪਰਿਵਾਰ ਇੱਥੇ ਹੋਣ ਦੇ ਨਾਤੇ ਕਾਗਜ਼ੀ ਪੱਤਰੀ ਤਾਂ ਅਗਲਾ ਦਰੁਸਤ ਹੈ ਤੇ ਚੋਣ ਲੜਨ ਦੇ ਅਧਿਕਾਰ ਨੇ ਅਗਲੇ ਕੋਲ, ਸੋ ਉਸ ਨਾਤੇ ਉਹਨੇ ਚੋਣ ਲੜੀ ਹੈ ਤੇ ਲੋਕ ਫਤਵਾ ਮਿਲਿਆ, ਲੋਕ ਫਤਵੇ ਨਾਲ ਬੰਦਾ ਮੈਂਬਰ ਪਾਰਲੀਮੈਂਟ ਬਣਿਆ।
ਹੂੰ ਹੂੰ ਜੀ। ਜੀ।
ਉਸ ਤੋਂ ਬਾਅਦ ਉਸ ਨੂੰ ਸਿਸਟਮ ਨੇ ਹਾਂ ਕੀਤੀ ਹੈ ਤੁਸੀਂ ਸਹੁੰ ਚੁੱਕੋ, ਸਹੁੰ ਚੁੱਕਣ ਤੋਂ ਬਾਅਦ ਹੁਣ ਸੰਸਦੀ ਉਹਨਾਂ ਦੀ ਬਰਕਰਾਰ ਹੈ। ਇਸ ਮਸਲੇ ਤੇ ਸੁਪਰੀਮ ਕੋਰਟ ਨੇ ਪਟੀਸ਼ਨ ਕਰਤਾ ਨੂੰ ਜਦੋਂ ਦੋ ਤਿੰਨ ਸਵਾਲ ਪੁੱਛੇ ਤਾਂ ਜਦੋਂ ਉਹਨਾਂ ਕੋਲ ਜਵਾਬ ਨਹੀਂ ਸੀ ਤਾਂ ਸੁਪਰੀਮ ਕੋਰਟ ਨੇ ਇੱਕ ਲਾਈਨ ਦੇ ਵਿੱਚ ਜਾਂ ਦੋ ਅੱਖਰਾਂ 'ਚ ਜਵਾਬ ਦਿੱਤਾ, thank you, dismiss.
ਹੂੰ ਹੂੰ ਜੀ।
ਤੇ ਉਹਨਾਂ ਨੇ ਇਹ ਪਟੀਸ਼ਨ ਖਾਰਜ ਕਰਤੀ ਕਿ ਬਈ ਤੁਸੀਂ ਜਿਹੜੀ ਮੈਂਬਰ ਪਾਰਲੀਮੈਂਟ Amritpal ਸਿੰਘ ਦੀ ਸੰਸਦੀ ਖਾਰਜ ਕਰਨ ਦੇ ਲਈ ਪਟੀਸ਼ਨ ਦਾਖਲ ਕੀਤੀ ਸੀ, ਅਸੀਂ ਉਹਨੂੰ ਡਿਸਮਿਸ ਕਰਦੇ ਹਾਂ। ਮਤਲਬ Amritpal Singh ਦੀ ਸੰਸਦੀ ਬਰਕਰਾਰ ਹੈ, ਕੋਈ ਫਿਕਰਮੰਦੀ ਵਾਲੀ ਗੱਲ ਨਹੀਂ ਹੈ।
ਤੇ ਦੀਪਕ ਜੀ, ਇਹ ਵੀ ਦੱਸਿਓ, ਉਧਰ ਸਤਾਰਾਂ ਮਹੀਨਿਆਂ ਬਾਅਦ ਅਦਾਲਤ ਨੇ ਆਖਰਕਾਰ Manish Sisodia ਨੂੰ bail ਦੇ ਦਿੱਤੀ ਹੈ ਜੀ, ਜ਼ਮਾਨਤ ਮਿਲ ਗਈ ਹੈ ਉਹਨਾਂ ਨੂੰ?
ਜ਼ਮਾਨਤ ਮਿਲ ਵੀ ਗਈ, Manish Sisodia ਬਾਹਰ ਵੀ ਆ ਗਏ, ਘਰੇ ਵੀ ਪਹੁੰਚ ਗਏ, ਜਸ਼ਨ ਵੀ ਮਨਾ ਲਿਆ, ਬਾਹਾਂ ਖੜੀਆਂ ਕਰਕੇ ਭੀੜ ਦੇ ਸਵਾਗਤ ਵੀ ਕਰ ਲਿਆ, ਲੀਡਰਾਂ ਦੇ ਬਿਆਨ ਵੀ ਆ ਗਏ ਕਿ ਜੀ ਇਹ ਸੱਚ ਦੀ ਜਿੱਤ ਹੈ, ਹੈ ਨਾ, ਇਹ ਸੱਚਾਈ ਜਿੱਤ ਗਈ, ਇਹ ਲੋਕ ਜਿੱਤ ਗਏ, ਸਿੱਖਿਆ ਜਿੱਤ ਗਈ, ਬੜੇ ਤਰ੍ਹਾਂ ਦੇ ਪਾਰਟੀ ਦੇ ਨਾਅਰੇ ਵੀ ਆ ਗਏ। ਪਰ ਇਹ ਸਭ ਦੇ ਵਿੱਚ ਆਮ ਆਦਮੀ ਪਾਰਟੀ ਦੇ ਘਰੇ ਨਵੀਂ ਚਰਚਾ ਤੁਰ ਪਈ ਕਿ ਕੀ Manish Sisodia ਹੁਣ ਕੇਜਰੀਵਾਲ ਦੀ ਥਾਂ ਤੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਬਣਨਗੇ ਦਿੱਲੀ ਦੇ?
ਹੂੰ ਹੂੰ
ਕੀ Manish Sisodia ਮੁੜ ਕੇ ਉਪ ਮੁੱਖ ਮੰਤਰੀ ਉਹ ਬਣਨਗੇ? ਕਿਉਂਕਿ ਜ਼ਮਾਨਤ ਦੇਣ ਲੱਗਿਆ ਉਹਨਾਂ ਤੇ ਕੋਈ ਰੋਕ ਨਹੀਂ ਗੀ ਕਿ ਤੁਸੀਂ ਮਤਲਬ ਸੈਕਟਰੀਏਟ ਨਹੀਂ ਜਾ ਸਕਦੇ, ਇਹੋ ਜਿਹੀ ਕੋਈ ਰੋਕ ਨਹੀਂ ਲੱਗੀ।
ਹੂੰ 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 ਹੂੰ
ਸੋ ਇਸ ਲਈ ਐਮਐਲਏ ਤਾਂ ਹੈਗੇ ਹੀ ਨੇ, ਕਿਉਂਕਿ ਅਜੇ ਸਜ਼ਾ ਥੋੜਾ ਕੋਈ ਮਿਲ ਗਈ ਹੈ।
ਜੀ। ਜੀ।
ਤੇ ਪਰ Manish Sisodia ਨੇ ਗ੍ਰਿਫਤਾਰੀ ਤੋਂ ਤੁਰੰਤ ਬਾਅਦ ਉਪ ਮੁੱਖ ਮੰਤਰੀ ਦਾ ਅਹੁਦਾ ਤਿਆਗਤਾ ਸੀ।
ਹੂੰ ਹੂੰ
ਇਹ ਤੋਂ ਬਾਅਦ ਸਤਿੰਦਰ ਜੈਨ ਨੇ ਤਿਆਗਿਆ ਜਿਹੜਾ ਲੰਬੇ ਸਮੇਂ ਤੋਂ ਅੰਦਰ ਸੀ, ਹੈਨਾ।
ਜੀ।
ਪਰ ਕੇਜਰੀਵਾਲ ਹੋਰਾਂ ਨੇ ਮੁੱਖ ਮੰਤਰੀ ਦਾ ਅਹੁਦਾ ਨਹੀਂ ਛੱਡਿਆ।
ਜੀ।
ਪਰ ਇਹ ਚਰਚਾ ਜ਼ਰੂਰ ਉਸ ਘਰ ਚੱਲ ਪਈ। ਪਰ Manish Sisodia ਦੇ ਹਵਾਲੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਆਇਆ ਕਿ ਜੀ ਇਹ ਸੱਚ ਦੀ ਜਿੱਤ ਹੈ, ਹੈ ਨਾ।
ਹੂੰ ਹੂੰ
ਉਹ ਬੀਬੀ ਤਾਂ ਜਿਹੜੀ ਆਤਸ਼ੀ ਆ ਉਹ ਤਾਂ ਰੋਈ ਪਈ ਇੱਕ ਸਮਾਗਮ ਦੇ ਵਿੱਚ।
ਹੂੰ
ਸੰਜੇ ਸਿੰਘ ਦਾ ਬਿਆਨ ਵੀ ਆਇਆ, ਪਰ ਇੱਕ ਬੜਾ ਹਲਕੇ ਪੱਧਰ ਦੀ ਰਾਜਨੀਤੀ ਵਾਲਾ ਭਰਿਆ ਬਿਆਨ ਮੈਂ ਦੇਖ ਰਿਹਾ ਸੀ, ਰਵਨੀਤ ਬਿੱਟੂ ਦਾ ਆਇਆ।
ਜੀ।
ਰਵਨੀਤ ਬਿੱਟੂ ਕਹਿ ਰਿਹਾ ਸੀਗਾ ਕਿ ਇਹ ਕਿਹੜੀ ਬੜੀ ਗੱਲ ਹੈ ਜ਼ਮਾਨਤ ਜੇ ਮਿਲ ਗਈ, ਹੈ ਨਾ, ਜ਼ਮਾਨਤ ਤਾਂ ਕਹਿੰਦਾ ਕਿ ਬਲਾਤਕਾਰੀਆਂ ਨੂੰ ਵੀ ਮਿਲ ਜਾਂਦੀ ਹੈ, ਕਾਤਲਾਂ ਨੂੰ ਵੀ ਮਿਲ ਜਾਂਦੀ ਹੈ, ਚੋਰ ਉਚੱਕਿਆਂ ਨੂੰ ਵੀ ਮਿਲ ਜਾਂਦੀ ਹੈ, ਜ਼ਮਾਨਤ ਮਿਲ ਗਈ। ਮਤਲਬ ਇਹ ਇੱਕ ਮੰਤਰੀ ਦਾ ਇਹੀ ਟਿੱਪਣੀ ਵੀ ਹੋ ਸਕਦੀ ਹੈ।
ਹੂੰ
ਪਰ ਜਿਹੜਾ ਬਿਆਨ, ਜਿਹੜੀਆਂ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਤੱਕ ਦੀਆਂ ਆ ਰਿਹਾ, ਉਹ ਮੈਨੂੰ ਸਮਝ ਨਹੀਂ ਆਈ ਕਿ ਕੀ ਇਹ ਇੰਨੇ ਅਣਜਾਣ ਨੇ ਜਾਂ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਇੰਨੇ ਅਣਜਾਣ ਸਮਝਦੇ ਨੇ ਕਿ ਜ਼ਮਾਨਤ ਮਿਲਣ ਤੇ ਇਹ ਕਹਿੰਦੇ ਨੇ ਜੀ ਸੱਚ ਦੀ ਜਿੱਤ ਹੋ ਗਈ।
ਜੀ ਜੀ ਹੂੰ ਜੀ, ਬਰੀ ਨਹੀਂ ਹੋਏ,
ਮਤਲਬ ਭਰਾਵੋ, ਕੇਸ ਥੋੜਾ ਖਤਮ ਹੋ ਗਿਆ, ਜ਼ਮਾਨਤ ਮਿਲੀ ਹੈ, ਕੇਸ ਤਾਂ ਹਾਂ ਬਰੀ ਨਹੀਂ ਹੋਇਆ ਬੰਦਾ, ਕੇਸ ਚੱਲ ਰਿਹਾ।
ਹੂੰ ਹੂੰ
ਤੇ ਜੇ ਐਂ ਮਤਲਬ ਕਿ ਜ਼ਮਾਨਤ ਮਿਲਣ ਤੇ ਹੀ ਹੈ, ਤੇ ਜ਼ਮਾਨਤ ਤਾਂ ਬਿਕਰਮ ਮਜੀਠੀਆ ਨੂੰ ਵੀ ਮਿਲੀ ਹੋਈ ਹੈ ਭਾਈ, ਤੁਸੀਂ ਕਿਉਂ ਕਹੀ ਜਾਂਦੇ ਹੋ ਕਿ ਹਾਂ ਉਹ ਚਿੱਟੇ ਦਾ ਤਸਕਰ ਆ ਫਲਾਣਾ? ਫਿਰ ਤਾਂ ਅਗਲੇ ਦੀ ਵੀ ਸੱਚ ਦੀ ਜਿੱਤ ਹੋ ਲਈ, ਹੈ ਨਾ?
ਹੂੰ ਜੀ।
ਸੋ ਜੇ ਇਹੀ ਜ਼ਮਾਨਤ ਦਾ ਆਧਾਰ ਹੈ ਫਿਰ ਏਦਾਂ।
ਜੀ।
ਸੋ ਇਹ ਕਮਾਲ ਦਾ ਵਰਤਾਰਾ। ਪਰ Manish Sisodia ਦੇ ਮਾਮਲੇ ਦੇ ਵਿੱਚ ਬੜਾ ਗੰਭੀਰ ਪਹਿਲੂ ਹੈ ਕਿ ਦੋਏ ਮਾਮਲਿਆਂ 'ਚ ਉਹਨਾਂ ਨੂੰ ਇਕੱਠੀ ਜ਼ਮਾਨਤ ਮਿਲ ਗਈ। ਇਹ ਤੋਂ ਬਾਅਦ ਕੇਜਰੀਵਾਲ ਦੇ ਘਰੇ ਵੀ ਆਸ ਜਾਗ ਗਈ। ਸੀਬੀਆਈ ਵਾਲੇ ਮਾਮਲੇ 'ਚ ਛੱਬੀ ਫਰਵਰੀ ਵੀਹ ਸੌ ਤੇਈ ਨੂੰ Manish Sisodia ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਈਡੀ ਵਾਲੇ ਮਾਮਲੇ ਈਡੀ ਨੇ ਨੌ ਮਾਰਚ ਵੀਹ ਸੌ ਤੇਈ ਨੂੰ ਗ੍ਰਿਫਤਾਰ ਕੀਤਾ ਸੀਗਾ।
ਹੂੰ ਹੂੰ
ਸੋ ਅਠਾਈ ਫਰਵਰੀ ਨੂੰ, ਛੱਬੀ ਫਰਵਰੀ ਨੂੰ ਗ੍ਰਿਫਤਾਰੀ ਹੁੰਦੀ ਹੈ, ਅਠਾਈ ਫਰਵਰੀ ਨੂੰ Manish Sisodia ਨੇ ਆਪਣਾ ਅਹੁਦਾ ਛੱਡਤਾ ਸੀ। ਪਰ ਸਾਰਾ ਮਾਮਲਾ Manish Sisodia ਦੇ ਆਲੇ ਦੁਆਲੇ ਹੀ ਘੁੰਮਿਆ ਸੀਗਾ ਕਿ ਵੀ ਇਹਦੇ ਘਰੇ ਹੀ ਸਾਰਾ ਕੁਝ ਹੋਇਆ, ਇਹਨੇ ਹੀ ਨੀਤੀ ਬਣਾਈ, ਇਹਨੇ ਹੀ ਲਾਗੂ ਕੀਤੀ, ਫਿਰ ਇਹਨੇ ਹੀ ਨੀਤੀ ਵਾਪਸ ਵੀ ਲਈ।
ਹੂੰ ਹੂੰ
ਪਰ ਲੰਮੀਆਂ ਪਟੀਸ਼ਨਾਂ ਪਾਈਆਂ ਜ਼ਮਾਨਤ ਦੇ ਲਈ, ਜ਼ਮਾਨ ਪਟੀਸ਼ਨ ਦਰ ਪਟੀਸ਼ਨ ਪਈ ਗਈ, ਖਾਰਜ ਹੋਈ ਗਈ। ਅਠਾਈ ਅਪ੍ਰੈਲ ਵੀਹ ਸੌ ਤੇਈ ਨੂੰ ਈਡੀ ਵਾਲੇ ਮਾਮਲੇ 'ਚ ਜ਼ਮਾਨਤ ਲਈ ਪਟੀਸ਼ਨ ਪਾਈ, ਖਾਰਜ ਹੋ ਗਈ। ਇਕੱਤੀ ਮਾਰਚ ਵੀਹ ਸੌ ਤੇਈ ਨੂੰ ਸੀਬੀਆਈ ਵਾਲੇ ਮਾਮਲੇ ਜ਼ਮਾਨਤ ਲਈ ਅਰਜ਼ੀ ਲਾਈ, ਖਾਰਜ ਹੋ ਗਈ।
ਹੂੰ ਹੂੰ
ਤਿੰਨ ਜੁਲਾਈ ਵੀਹ ਸੌ ਤੇਈ ਨੂੰ ਦਿੱਲੀ ਹਾਈ ਕੋਰਟ ਨੇ ਈਡੀ ਕੇਸ ਜ਼ਮਾਨਤ ਦੀ ਪਟੀਸ਼ਨ ਖਾਰਜ ਕਰਤੀ। ਤੀਹ ਮਈ ਵੀਹ ਸੌ ਤੇਈ ਨੂੰ ਸੀਬੀਆਈ ਕੇਸ ਦੇ ਵਿੱਚ ਦਿੱਲੀ ਹਾਈ ਕੋਰਟ ਨੇ ਜ਼ਮਾਨਤ ਦੀ ਪਟੀਸ਼ਨ ਖਾਰਜ ਕਰਤੀ। ਤੀਹ ਅਕਤੂਬਰ ਨੂੰ ਫਿਰ ਈਡੀ ਵਾਲੇ ਮਾਮਲੇ 'ਚ ਖਾਰਜ ਹੋ ਗਈ। ਸੋ ਆਖਰ ਅੱਜ ਜਾ ਕੇ ਜ਼ਮਾਨਤ ਮਿਲੀ ਆ। ਦਸ ਦਸ ਲੱਖ ਦੇ ਦੋ ਬੌਂਡ ਭਰਨ ਤੋਂ ਬਾਅਦ ਜ਼ਮਾਨਤ ਮਿਲੀ ਤੇ ਦੇਰ ਸ਼ਾਮ ਨੂੰ ਫਿਰ ਘਰੇ ਪਹੁੰਚ ਗਏ। ਪਰ ਜਿਹੜੀ ਸ਼ਰਾਬ ਨੀਤੀ ਵੀਹ ਸੌ ਇੱਕੀ 'ਚ ਲਾਗੂ ਕੀਤੀ, ਜਿਹੜੀ ਸ਼ਰਾਬ ਨੀਤੀ ਦੇ ਮਾਮਲੇ 'ਚ ਪੰਜ ਪਰਸੈਂਟ ਤੋਂ ਬਾਰਾਂ ਪਰਸੈਂਟ ਕਰਕੇ ਕਿ ਇੱਕ ਪਰਸੈਂਟ ਤੁਹਾਡਾ ਵਧਾਤਾ ਤੇ ਛੇ ਪਰਸੈਂਟ ਸਾਡਾ, ਇਹ ਚਰਚਾ ਜਿਹੜੀ ਈਡੀ ਨੇ ਦਮ ਭਰਿਆ ਕਿ ਛੇ ਪਰਸੈਂਟ ਕਮਿਸ਼ਨ ਖਾਣ ਵਾਲਾ ਮਸਲਾ ਸੀ, ਉਹੀ ਪਾਲਿਸੀ ਵਾਪਸ ਵੀ ਲੈ ਲਈ।
ਜੀ ਹੂੰ ਹੂੰ
ਪਰ ਉਹਦੇ ਬਾਵਜੂਦ ਵੀ ਮਤਲਬ ਜੁਲਾਈ ਵੀਹ ਸੌ ਬਾਈ ਨੂੰ ਸਰਕਾਰ ਨੇ ਆਪਣੀ ਉਹ ਪਾਲਿਸੀ ਰੱਦ ਕਰਤੀ, ਪਰ ਤਦ ਤੱਕ ਸਾਰੀ ਸਰਕਾਰ ਘਿਰ ਚੁੱਕੀ ਸੀ। ਸੁਪਰੀਮੋ ਅਰਵਿੰਦ ਕੇਜਰੀਵਾਲ ਤੱਕ ਇਸ ਮਸਲੇ 'ਚ ਘਿਰੇ ਨੇ। ਪਰ ਹੁਣ Manish Sisodia ਦੀ ਜ਼ਮਾਨਤ ਮਿਲਣ ਤੋਂ ਬਾਅਦ ਕੇਜਰੀਵਾਲ ਹੋਰਾਂ ਦੇ ਘਰ ਨੂੰ ਆਸ ਵੀ ਜਾਗੀ ਆ ਪਰਿਵਾਰ ਨੂੰ ਕਿ ਹੁਣ ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲ ਸਕਦੀ ਆ। ਪਰ ਕੇਜਰੀਵਾਲ ਤੇ ਉਹਦੇ ਸਮਰਥਕਾਂ ਨੂੰ ਫਿਕਰ ਵੀ ਪੈ ਗਿਆ ਕਿਤੇ Manish Sisodia ਹੁਣ ਲੀਡਰ ਨਾ ਬਣ ਜਾਵੇ, ਕਿਤੇ Manish Sisodia ਕੇਜਰੀਵਾਲ ਦੀ ਥਾਂ ਨਾ ਲੈ ਲਵੇ।
ਹੂੰ
ਪਾਰਟੀ 'ਚ ਤਾਂ ਪਹਿਲਾਂ ਹੀ ਕਈ ਕੇਜਰੀਵਾਲ ਬਣਨ ਨੂੰ ਫਿਰਦੇ ਸੀ, ਹੁਣ ਇਹ ਵੀ ਬਾਹਰ ਆ ਗਿਆ, ਕਿਤੇ ਇਹ ਨਾ ਬਣ ਜਾਵੇ, ਫਿਕਰ ਬਹੁਤ ਵੱਧ ਗਿਆ।
ਹੂੰ ਦੀਪਕ ਜੀ, ਇਹ ਦੱਸਿਓ, Vinesh Phogat ਨੂੰ ਹੁਣ ਚਾਂਦੀ ਦਾ ਤਮਗਾ ਮਿਲਣ ਦੀ ਕੋਈ ਉਮੀਦ ਹੈ ਜਿਹੜੀ ਜੋ ਜਾਗੀ ਹੈ ਜੀ?
ਬਿਲਕੁਲ, ਜਿਸ ਤਰ੍ਹਾਂ ਉਹਦਾ ਕੇਸ ਪੇਸ਼ ਕੀਤਾ ਗਿਆ ਤੇ ਉਹਦੇ ਉੱਪਰ ਆਪਾਂ ਇਕੱਲੇ ਗੱਲ ਕਰ ਰਹੇ ਸੀ ਕਿ ਹਰੀਸ਼ ਸਾਲਵੇ ਉਹਨਾਂ ਵੱਲੋਂ ਵਕੀਲ ਹੋ ਸਕਦੇ ਨੇ, ਉਹੀ ਬਤੌਰ ਵਕੀਲ ਪੇਸ਼ ਹੋਏ ਤੇ ਉਹਦੇ ਨਾਲ ਆਸ ਜਾਗੀ ਹੈ।
ਜੀ
ਪਰ ਉਸ ਆਸ ਨਾਲੋਂ ਪਹਿਲਾਂ ਇੱਕ ਹੋਰ ਪਹਿਲੂ ਉੱਭਰਿਆ।
ਹੂੰ ਹੂੰ
ਉਹ ਪਹਿਲੂ ਇਹ ਉੱਭਰਿਆ ਕਿ ਜਿਹੜਾ ਭਾਰਤੀ ਦਲ Vinesh Phogat ਦੇ ਨਾਲ ਸੀਗਾ, ਕੀ ਉਸ ਨੇ ਇਸ ਵਜਨ ਘਟਾਉਣ ਵਾਲੇ ਮਾਮਲੇ ਤੋਂ ਇਲਾਵਾ ਕੀ ਇਸ ਮਸਲੇ ਨੂੰ ਹੈਂਡਲ ਕਰਨ 'ਚ ਵੀ ਨਲਾਇਕੀ ਦਿਖਾਈ?
ਜੀ ਹੂੰ ਹੂੰ ਹੂੰ
ਜਦੋਂ ਪਤਾ ਸੀ ਕਿ ਉਹਦਾ ਵਜਨ ਪੂਰਾ ਨਹੀਂ ਹੋ ਪਾ ਰਿਹਾ, ਉਹਦਾ ਵਜਨ ਉੱਥੇ ਤੱਕ ਫਿੱਟ ਨਹੀਂ ਆ ਰਿਹਾ, ਤੇ ਕੀ ਉਸ ਨੂੰ ਡਿਸਕੁਆਲੀਫਾਈ ਕਰਾਉਣ ਦੀ ਬਜਾਏ ਪਹਿਲਾਂ ਹੀ ਖੇਡ ਚੋਂ ਬਾਹਰ ਨਹੀਂ ਲਿਜਾਂਦਾ ਜਾ ਸਕਦਾ ਸੀ?
ਜੀ,
ਫਿਰ silver medal ਵੈਸੇ ਹੀ ਪੱਕਾ ਸੀ ਕਹਿੰਦੇ।
ਹੂੰ
ਜੇ ਉਹ ਮੈਦਾਨ ਚੋਂ ਹੀ ਹਟ ਜਾਂਦੀ
ਜੀ
ਤੇ ਵਜਨ ਪੂਰਾ ਨਹੀਂ ਸੀ ਤਾਂ ਉਹਦੀ ਟੀਮ ਨੂੰ ਡਿਸਕੁਆਲੀਫਾਈ ਕਰਾਉਣਾ ਹੀ ਨਾ ਪੈਂਦਾ ਕਿ ਹਾਂ ਤੇਰਾ ਭਾਈ ਵਜਨ, ਜੇ ਤੁਹਾਨੂੰ ਪਤਾ ਹੀ ਸੀ ਕਿ ਉਹਦਾ ਵਜਨ ਡੇਢ ਸੌ ਦੋ ਸੌ ਗ੍ਰਾਮ ਵੱਧ ਹੈ ਤਾਂ ਤੁਸੀਂ ਖੇਡ ਮੈਦਾਨ ਚੋਂ ਹਟ ਜਾਂਦੇ ਕਿ ਉਸ ਨੂੰ ਸਿਹਤ ਪੱਖੋਂ ਬਾਹਰ ਲਿਆਂਦਾ ਜਾ ਸਕਦਾ। ਕਹਿੰਦੇ ਉਹਦੇ ਨਾਲ ਮੈਡਲ ਪੱਕਾ ਰਹਿਣਾ ਸੀ।
ਹੂੰ ਪਰ ਕਹਿੰਦੇ ਵੇਟ ਫੇਰ ਵੀ ਹੋਣਾ ਸੀ। ਮੈਂ ਮੈਂ ਇੱਕ ਐਕਸਪਰਟ ਨਾਲ ਗੱਲ ਕਰ ਰਿਹਾ ਸੀ ਜਿਹੜੇ ਰੈਸਲਿੰਗ ਦੇ ਕੋਚ ਨੇ, ਕਹਿੰਦੇ ਭਾਰ ਫੇਰ ਵੀ ਹੋਣਾ ਸੀ, ਜੇ ਇੰਜਰੀ ਵੀ ਕਹਿ ਦਿੰਦੇ, ਕਹਿੰਦੇ ਵੇਟ ਤਾਂ ਵੀ ਹੋਣਾ ਸੀ।
ਕੀ ਇਹ ਤਕਨੀਕ ਹੂੰ ਨਹੀਂ ਮੇਰੀ ਜਿਹੜੀ ਹਾਂ ਉਹ ਹਲੇ ਉਹ ਹਲੇ ਹਾਂ ਬਿਲਕੁਲ ਹਲੇ, ਪਰ ਇਹ ਮੁੱਦਾ ਹੈਗਾ ਹੈ, ਇਹ ਮੁੱਦਾ ਵੀ ਇੱਕ ਚਰਚਾ ਚ ਜਾਂ ਇਹਦਾ ਸਪਸ਼ਟੀਕਰਨ ਦਿੰਦੇ ਉਹ।
ਸੋ ਉਹਨੂੰ ਲੈ ਕੇ ਕਨਫਲਿਕਟਿੰਗ ਰਿਪੋਰਟਾਂ ਜੀ, ਕਨਫਲਿਕਟਿੰਗ ਰਿਪੋਰਟਾਂ ਨੇ ਜੀ। ਹੂੰ ਹੂੰ
ਸੋ ਅਜੇ ਤੱਕ ਇਹ ਸਫਾਈ ਨਹੀਂ ਆਈ। ਪਰ ਉਸ ਤੋਂ ਬਾਅਦ Vinesh Phogat ਨੇ ਜਿਹੜਾ ਆਪਣਾ ਕੇਸ ਫਾਈਲ ਕੀਤਾ ਕਿ ਵੀ ਮੈਂ ਉਸ ਸਮੇਂ ਤੱਕ ਤਾਂ ਵਜਨ ਸੀ, ਉਸ ਸਮੇਂ ਤੱਕ ਤਾਂ ਮੈਂ ਸਹੀ ਸੀ ਤੇ ਮੇਰਾ silver medal ਤਾਂ ਬਣਦਾ, ਤੇ ਉਹਦੇ ਤੇ ਜਦੋਂ ਹੁਣ ਅਪੀਲ ਦਾਖਲ ਕੀਤੀ ਸੀ ਐਸ ਜਿਹੜੀ ਖੇਲ ਕੋਰਟ ਹੈ ਉਹਦੇ ਵਿੱਚ, ਤਾਂ ਉੱਥੇ ਸੁਣਵਾਈ ਕਰਦਿਆਂ ਖੇਲ ਕੋਰਟ ਦੇ ਨੁਮਾਇੰਦਿਆਂ ਨੇ ਕਿਹਾ ਕਿ ਠੀਕ ਹੈ, ਅਸੀਂ ਇਹਦੇ ਤੇ ਗੌਰ ਕਰਾਂਗੇ ਔਰ ਜਦੋਂ ਤੱਕ olympics ਸੰਪੰਨ ਹੁੰਦਾ, ਇਹਦੀਆਂ ਸਾਰੀਆਂ ਖੇਡਾਂ ਮੁੱਕਦੀਆਂ, ਤਦ ਤੱਕ ਅਸੀਂ ਇਹਦੇ ਫੈਸਲੇ ਤੇ ਜਾਵਾਂਗੇ ਤੇ ਇਸ ਲਈ ਇਹਦਾ ਇੰਤਜ਼ਾਰ ਕਰਨਾ ਪਏਗਾ।
ਹੂੰ ਜੀ, ਹੂੰ ਹੂੰ
ਉਹਦੀ ਪਟੀਸ਼ਨ ਦਾ ਸਵੀਕਾਰ ਹੋਣਾ, ਉਸ ਨੂੰ ਤੁਰੰਤ ਖਾਰਜ ਕਰਨ ਦੀ ਬਜਾਏ ਉਸ ਦੇ ਉੱਤੇ ਸਮਾਂ ਤੈਅ ਕਰਨਾ ਹੈ, ਹਰੀਸ਼ ਸਾਲਵੇ ਵੱਲੋਂ ਇਹ ਪੱਖ ਰੱਖਣਾ ਕਿ ਵੀ ਤੁਸੀਂ ਜਾਂ ਤਾਂ ਉਹਨੂੰ silver medal ਦਿਓ, ਨਹੀਂ ਫਿਰ ਖਿਲਾ ਕੇ ਦੇਖ ਲਓ ਫਾਈਨਲ।
ਜੀ ਜੀ ਹੂੰ ਹੂੰ ਜੀ
ਸੋ ਇਹ ਇਸ ਪੱਖ ਤੋਂ ਦਲੀਲ ਰੱਖਣਾ ਤੇ ਉਸ ਦੇ ਲਈ ਕਹਿੰਦੇ ਕਿ ਆਸ ਬੱਝੀ ਹੈ ਕਿ ਉਹਨੂੰ ਮੈਡਲ ਮਿਲ ਸਕਦਾ। ਜਿੱਥੋਂ ਤੱਕ ਖੇਲ ਕੋਰਟ ਦਾ ਮਾਮਲਾ, ਮੈਂ ਦਰਸ਼ਕਾਂ ਨੂੰ ਦੱਸਾਂ ਕਿ ਇਹ ਕਹਿੰਦੇ ਜੀ ਕਾਨੂੰਨੀ ਵਿਵਾਦ ਖਤਮ ਕਰਨ ਦੇ ਲਈ ਇਹ ਆਰਗੇਨਾਈਜੇਸ਼ਨ ਬਣਾਈ ਗਈ ਸੀ।
ਹੂੰ ਹੂੰ
ਖੇਲ ਨਾਲ ਸੰਬੰਧਿਤ ਜੇ ਵੀ ਕੋਈ ਕਾਨੂੰਨੀ ਵਿਵਾਦ ਹੈ ਉਹਦੇ ਹੱਲ ਕਰਨ ਦੇ ਲਈ ਇਹ ਆਰਗੇਨਾਈਜੇਸ਼ਨ ਦਾ ਗਠਨ ਕੀਤਾ ਗਿਆ ਸੀ। ਉੱਨੀ ਸੌ ਚੁਰਾਸੀ ਚ ਇਹਦੀ ਸਥਾਪਨਾ ਹੋਈ। ਹੈੱਡਕੁਆਟਰ ਸੀ ਐਸ ਦਾ ਜਿਹੜੀ ਖੇਲ ਕੋਰਟ ਦਾ ਉਹ ਸਵਿਟਜ਼ਰਲੈਂਡ ਦੇ ਲਾਲੇਜ ਲਾਜੇਨ ਦੇ ਵਿੱਚ ਹੈ ਤੇ ਨਿਊਯਾਰਕ ਸਿਡਨੀ 'ਚ ਵੀ ਇਹ ਕੋਰਟ ਹੈਗੀ ਹੈ।
ਹੂੰ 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 ਹੂੰ
ਤੇ ਇਹ ਤੋਂ ਇਲਾਵਾ ਜਿੱਥੇ ਵੀ olympics ਹੁੰਦਾ ਉਸ ਸ਼ਹਿਰ 'ਚ ਵੀ ਆਰਜੀ ਕੋਰਟ ਇਹ ਸਥਾਪਿਤ ਕੀਤੀ ਜਾਂਦੀ ਹੈ।
ਜੀ।
ਇਸ ਲਈ paris olympics ਦੇ ਲਈ ਵੀ ਇਹ ਆਰਜੀ ਕੋਰਟ ਉੱਥੇ ਸੀ, ਜਿੱਥੇ ਫਿਰ Vinesh Phogat ਨੇ ਅਪਲਾਈ ਕੀਤਾ। ਤੇ ਜਿੱਥੋਂ ਤੱਕ ਹਰੀਸ਼ ਸਾਲਵੇ ਦਾ ਗੱਲ ਹੈ, ਹਰੀਸ਼ ਸਾਲਵੇ ਹੋਰੀ ਮਤਲਬ ਆਪਣਾ ਕੈਰੀਅਰ ਜਿਹੜਾ ਸ਼ੁਰੂ ਕਰਦੇ ਨੇ ਹੈ ਨਾ, ਉਹ ਦਲੀਪ ਕੁਮਾਰ ਦੇ ਕੇਸ ਤੋਂ ਕਰਦੇ ਨੇ ਉੱਨੀ ਸੌ ਪਝੱਤਰ ਤੋਂ।
ਜੀ।
ਤੇ ਉਹ ਤੋਂ ਬਾਅਦ ਕਹਿੰਦੇ ਹਰੀਸ਼ ਸਾਲਵੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਭਾਰਤ ਦੇ ਸਾਬਕਾ ਸੋਲਿਸਿਟਰ ਜਨਰਲ ਰਹੇ ਨੇ ਹੈ ਨਾ, ਕਿੰਗਜ਼ ਕੌਂਸਲ ਸਾਲਵੇ ਵਜੋਂ ਉੱਨੀ ਸੌ ਬਾਨਵੇਂ ਚ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਵਜੋਂ ਸਾਹਮਣੇ ਆਏ।
ਜੀ,
ਉੱਨੀ ਸੌ ਨੜਿਨਵੇਂ ਚ ਸੋਲਿਸਿਟਰ ਜਨਰਲ ਐਲਾਨੇ ਗਏ। ਹਿੱਟ ਐਂਡ ਰਨ ਕੇਸ ਦੇ ਵਿੱਚ ਸਲਮਾਨ ਖਾਨ ਨੂੰ ਪੰਜ ਸਾਲ ਦੀ ਕੈਦ ਤੋਂ ਬਰੀ ਕਰਾਇਆ।
ਹੂੰ
ਮਤਲਬ ਹਾਈ ਪ੍ਰੋਫਾਈਲ ਕੇਸਾਂ ਦੇ ਵੀ ਸਵਾਦ ਲੈਣ ਚ ਮਾਹਰ ਨੇ।
ਜੀ ਜੀ ਜੀ
ਪੰਜ ਸਾਲ ਦੀ ਉਹਨੂੰ ਉਹਦੀ ਸਜ਼ਾ ਮਾਫ ਕਰਾਤੀ ਸੀ। ਤੇ ਪਾਕਿਸਤਾਨ ਦੇ ਵਿੱਚ ਜਿਹੜਾ ਸਾਡਾ ਜਵਾਨ ਕੁਲਭੂਸ਼ਣ ਜਾਦਵ ਹੈ, ਉਹਦੇ ਕੇਸ ਦੀ ਲੜਾਈ ਵੀ ਲੜ ਰਹੇ ਨੇ ਸਿਰਫ ਇੱਕ ਰੁਪਈਏ ਦੀ ਫੀਸ ਤੇ।
ਹਾਂਜੀ,
ਉਹ ਵੀ ਇੱਕ ਇਹ ਵੀ ਇੱਕ ਕਰੈਕਟਰ ਹੈਗਾ। ਇਸੇ ਲਈ ਇਹਨਾਂ ਤੋਂ ਆਸ ਹੈ ਕਿ ਇਹ ਵਿਨੇਸ਼ ਫੋਗਾਟ ਦੇ ਮਾਮਲੇ ਦੇ ਵਿੱਚ ਸਹੀ ਰੋਲ ਨਿਭਾ ਸਕਦੇ ਨੇ।
ਜੀ।